ਧੰਨ ਵਾਹਿਗੁਰੂ ਜੀਓ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਇ। ਕਬੀਰ ਬੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ। ਇਹ ਤੋ ਬਸਤ ਗੋਪਾਲ ਕੀ, ਜਬ ਭਾਵੈ ਲੇ ਖਸ। ਇਹ ਤੋ ਬਸਤ ਗੋਪਾਲ ਕੀ, ਜਬ ਭਾਵੈ ਲੇ ਖਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸੱਚੇ ਸਤਿਗੁਰੂ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਸਤ ਸੰਗਤ ਦਾ ਇਹ ਉੱਤਮ ਸਮਾਂ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਬੜੀ ਇਕਾਗਰਤਾ ਸਤਿਕਾਰ ਨਾਲ ਆਪ ਜੀ ਨੇ ਗੁਰੂ ਸਵਾਰਿਆਂ ਪਾਸੋਂ ਸਤਿਗੁਰੂ ਦੀ ਪਾਵਨ ਬਾਣੀ ਦੇ ਪਾਠ ਅਤੇ Gurbani ਦੇ kirtan ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਨੂੰ ਆਪਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪ ਜੀ ਨੇ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। 78 ਅਤੇ 79 ਨੰਬਰ ਸ਼ਲੋਕ ਭਗਤ ਕਬੀਰ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਆਤਮਿਕ ਮੌਤ ਦੀ ਸੱਟ ਬਰਦਾਸ਼ਤ ਕਰਨੀ ਮਨੁੱਖ ਦੀ ਤਾਕਤ ਤੋਂ ਬਾਹਰੀ ਹੈ।
ਕੁਝ ਸਮੱਸਿਆਵਾਂ ਮਨੁੱਖ ਆਪਣੀ ਅਕਲ ਨਾਲ, ਸਮਰੱਥਾ ਦੇ ਨਾਲ ਸੁਲਝਾ ਲੈਂਦਾ ਹੈ। ਕੁਝ ਨੁਕਸਾਨ ਹਨ ਜਿਨ੍ਹਾਂ ਦੀ ਭਰਪਾਈ ਸਮੇਂ ਦੇ ਨਾਲ ਮਨੁੱਖ ਆਪਣੀ ਸਮਰੱਥਾ ਦੇ ਨਾਲ ਕਰ ਲੈਂਦਾ ਹੈ ਅਤੇ ਕੁਝ ਅਜਿਹੀਆਂ ਸੱਟਾਂ ਜਾਂ ਕੁਝ ਅਜਿਹੇ ਦੁੱਖ ਹਨ ਜਿਹੜੇ ਸਮੇਂ ਦੇ ਨਾਲ ਦੂਰ ਹੋ ਜਾਂਦੇ ਨੇ ਜਾਂ ਮਨੁੱਖ ਉਹਨਾਂ ਦੁੱਖਾਂ 'ਚੋਂ ਉੱਭਰ ਜਾਂਦਾ ਹੈ। ਪਰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਦੀ ਸਮਰੱਥਾ ਇੰਨੀ ਵੀ ਜ਼ਿਆਦਾ ਨਹੀਂ ਕਿ ਆਪਣੇ ਕੀਤੇ ਹੋਏ ਮੰਦੇ ਕਰਮਾਂ ਸਦਕਾ ਆਪਣੀ ਪਲੀਤ ਹੋਈ ਆਤਮਾ ਨੂੰ, ਆਪਣੇ ਮੈਲੇ ਹੋਏ ਮਨ ਨੂੰ ਅਤੇ ਆਪਣੇ ਆਤਮਿਕ ਜੀਵਨ ਦੀ ਬਰਬਾਦੀ ਦੀ ਇਹ ਬੰਦਾ ਭਰਪਾਈ ਕਰ ਸਕੇ। ਕਿਉਂਕਿ ਜਿਸ ਸਮਝ ਦੇ ਨਾਲ, ਜਿਸ ਸਮਰੱਥਾ ਦੇ ਨਾਲ, ਜਿਸ ਵਿਵੇਕ ਦੇ ਨਾਲ ਮਨੁੱਖ ਨੇ ਆਪਣੇ ਅੰਤਰਾਤਮੇ ਨੂੰ ਪਾਕ ਤੇ ਸਾਫ਼ ਰੱਖਣਾ ਹੈ, ਵਿਕਾਰ ਵਿਸ਼ੇ ਸਭ ਤੋਂ ਪਹਿਲਾਂ ਉਸ ਵਿਵੇਕ ਦਾ ਹੀ ਖਾਤਮਾ ਕਰਦੇ ਨੇ, ਯਾਨੀ ਉਸ ਤਾਕਤ ਨੂੰ ਹੀ ਮਲੀਆ ਮੇਟ ਕਰਦੇ ਨੇ ਜਿਸ ਤਾਕਤ ਨਾਲ ਆਪਣੇ ਨੁਕਸਾਨ ਦੀ ਭਰਪਾਈ ਕੀਤੀ ਜਾਣੀ ਹੈ। ਸਭ ਤੋਂ ਪਹਿਲਾਂ ਮੰਨ ਲਓ ਜਿਵੇਂ ਦੋ ਫੌਜਾਂ ਆਪਸ ਵਿੱਚ ਮੈਦਾਨੇ ਜੰਗ ਵਿੱਚ ਲੜ ਰਹੀਆਂ ਨੇ, ਜਿਸ ਧਿਰ ਦੀ ਸਪਲਾਈ ਲਾਈਨ ਟੁੱਟ ਜਾਏ ਔਰ ਜਿਸ ਲੜਨ ਵਾਲੀ ਫੌਜ ਨੂੰ ਸਪਲਾਈ ਹੀ ਨਾ ਮਿਲੇ, ਉਹਨਾਂ ਨੂੰ ਕੋਈ ਦਾਰੂ ਸਿੱਕਾ ਨਹੀਂ ਮਿਲ ਰਿਹਾ, ਕੋਈ ਖੁਰਾਕ ਨਹੀਂ ਮਿਲ ਰਹੀ, ਮਗਰੋਂ ਕੋਈ ਫੌਜ ਨਹੀਂ ਆ ਰਹੀ, ਸਾਹਮਣੇ ਵਾਲੀ ਧਿਰ ਤਕੜੀ ਹੈ, ਉਹਨਾਂ ਨੂੰ ਸਪਲਾਈ ਵੀ ਪੂਰੀ, ਹਥਿਆਰ ਵੀ ਪੂਰੇ, ਖੁਰਾਕ ਵੀ ਪੂਰੀ, ਮੈਨ ਪਾਵਰ ਵੀ ਪੂਰੀ। ਇਸ ਤਰ੍ਹਾਂ ਜਿਨ੍ਹਾਂ ਦੀ ਸਪਲਾਈ ਚੇਨ ਟੁੱਟ ਜਾਂਦੀ ਹੈ, ਉਹ ਸਮਝੋ ਵੀ ਮੌਤ ਅਤੇ ਹਾਰ ਦੋਵਾਂ ਦੀ ਕਗਾਰ ਦੇ ਉੱਤੇ ਖਲੋ ਜਾਂਦੇ। ਹਾਰਨਾ ਵੀ ਉਹਨਾਂ ਦਾ ਤੈਅ ਹੋ ਜਾਂਦਾ ਹੈ ਤੇ ਮਰਨਾ ਵੀ ਉਹਨਾਂ ਦਾ ਤੈਅ ਹੋ ਜਾਂਦਾ ਹੈ। ਸਾਡੇ ਅੰਦਰ ਦੇ ਜਿਹੜੇ ਸ਼ੁਭ ਗੁਣ ਨੇ, ਚੰਗਿਆਈ ਹੈ ਜਿਹੜੀ, ਸਾਡੇ ਅੰਦਰ ਦੀ ਚੰਗਿਆਈ ਓਨਾ ਚਿਰ ਬਰਕਰਾਰ ਰਹਿੰਦੀ ਹੈ ਜਿੰਨਾ ਚਿਰ ਸਾਡੀ ਚੰਗਿਆਈ ਦੀ ਸਪਲਾਈ ਲਾਈਨ ਬਣੀ ਰਹੇ, ਇਹਨੂੰ ਸਾਹ ਮਿਲਦੇ ਰਹਿਣ, ਇਹਦਾ ਅਭਿਆਸ ਹੁੰਦਾ ਰਹੇ। ਬਾਣੀ ਦਾ ਇੱਕ ਵਾਕ ਆਪ ਜੀ ਰੋਜ਼ ਪੜ੍ਹਦੇ ਹੋ, ਹਰ ਬਿਸਰਤ ਤੇਰੇ ਗੁਣ ਗਲਿਆ। ਮਹਾਰਾਜ ਕਹਿੰਦੇ ਨੇ ਜਦੋਂ ਤੂੰ ਆਪਣੇ ਸਿਰਜਣਹਾਰ ਨੂੰ, ਚੰਗਿਆਈ ਦੇ ਸੋਮੇ ਨੂੰ, ਗੁਣਾਂ ਦੇ ਮਾਲਕ ਨੂੰ, ਸਿਫਤ ਸਲਾਹ ਦੇ ਘਰ ਉਸ ਪਰਮੇਸ਼ਰ ਨੂੰ ਭੁਲਾ ਦਿੰਦਾ, ਜਿਹੜੇ ਤੇਰੇ ਅੰਦਰ ਥੋੜ੍ਹੇ ਬਹੁਤ ਗੁਣ ਨੇ, ਜਿਹੜੀਆਂ ਚੰਗਿਆਈਆਂ ਨੇ, ਜਿਹੜਾ ਮਾਦਾ ਤੇਰੇ ਅੰਦਰ ਪੋਟੈਂਸ਼ੀਅਲ ਹੁੰਦਾ ਹੈ ਵੀ ਤੂੰ ਕੁਝ ਚੰਗਾ ਕਰ ਸਕੇ, ਉਹ ਵੀ ਹੌਲੀ ਹੌਲੀ ਸਮੇਂ ਦੇ ਪ੍ਰਭਾਵ ਅਧੀਨ ਮੁੱਕਣਾ ਸ਼ੁਰੂ ਹੋ ਜਾਂਦਾ ਹੈ, ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਇੱਕ ਹੋਰ ਨੁਕਤੇ ਤੋਂ ਸਮਝਣ ਦਾ ਯਤਨ ਕਰੀਏ। ਮਨੁੱਖ ਜਦੋਂ ਪਹਿਲੀ ਵਾਰ ਕੋਈ ਗੁਨਾਹ ਕਰਦਾ, ਕੋਈ ਵੀ ਗੁਨਾਹ ਹੋਵੇ, ਕੋਈ ਵੀ ਪਾਪ ਹੋਵੇ, ਕੋਈ ਵੀ ਮਾੜੇ ਆਚਰਣ ਦਾ ਕਰਮ ਹੋਵੇ, ਪਹਿਲੀ ਵਾਰ ਜਦੋਂ ਕਰਦਾ ਤੇ ਉਹਦੇ ਅੰਦਰ ਬੜੀ ਬੇਚੈਨੀ ਕਰਨ ਤੋਂ ਪਹਿਲਾਂ ਵੀ ਹੁੰਦੀ ਹੈ ਤੇ ਉਸ ਗੁਨਾਹ ਨੂੰ ਕਰਨ ਤੋਂ ਬਾਅਦ ਵੀ ਹੁੰਦੀ ਹੈ। ਉਹ ਆਪਣੇ ਆਪ ਨੂੰ ਗਿਲਟੀ ਫੀਲ ਕਰਦਾ ਹੈ, ਆਪਣੇ ਆਪ ਨੂੰ ਮੈਲਾ ਫੀਲ ਕਰਦਾ ਹੈ। ਕਈ ਵਾਰ ਉਹਨੂੰ ਆਪਣੇ ਆਪ ਤੇ ਖਿਝ ਵੀ ਆਉਂਦੀ ਵੀ ਮੈਂ ਇਸ ਤਰ੍ਹਾਂ ਕਿਉਂ ਕੀਤਾ, ਇਹ ਕੰਮ ਮੈਨੂੰ ਨਹੀਂ ਸੀ ਕਰਨਾ ਚਾਹੀਦਾ, ਉਹਨੂੰ ਪਛਤਾਵਾ ਵੀ ਹੁੰਦਾ ਹੈ। ਉਸੇ ਕਰਮ ਨੂੰ ਜੇ ਉਹ ਸੰਗਤ, ਮਾੜੀ ਸੰਗਤ ਦੇ ਪ੍ਰਭਾਵ ਸਦਕਾ ਦੂਸਰੀ ਵਾਰ ਕਰ ਲੈ, ਪਹਿਲਾਂ ਜਿੰਨੀ ਬੇਚੈਨੀ ਨਹੀਂ ਹੋਏਗੀ, ਘਟ ਜਾਏਗੀ। ਪਹਿਲਾਂ ਜਿੰਨਾ ਪਛਤਾਵਾ ਨਹੀਂ ਹੋਏਗਾ, ਅੱਗੇ ਨਾਲੋਂ ਘਟ ਜਾਏਗਾ। ਪਹਿਲਾਂ ਜਿੰਨਾ ਆਪਣੇ ਆਪ ਨੂੰ ਗਿਲਟੀ, ਬੁਰਾ ਫੀਲ ਨਹੀਂ ਕਰੇਗਾ, ਮਹਿਸੂਸ ਨਹੀਂ ਕਰੇਗਾ, ਪਹਿਲਾਂ ਨਾਲੋਂ ਘਟ ਜਾਏਗਾ। ਜਿੰਨੀ ਵਾਰ ਉਹ ਉਸ ਮਾੜੇ ਕਰਮ ਦਾ ਅਭਿਆਸ ਕਰਦਾ ਜਾਏਗਾ, ਉਹਦੇ ਅੰਦਰੋਂ ਪਛਤਾਵਾ ਵੀ ਮੁੱਕਦਾ ਜਾਏਗਾ, ਉਦੋਂ ਆਪਣਾ ਆਪ ਮਾੜਾ ਮਹਿਸੂਸ ਹੋਣਾ ਵੀ ਹਟਦਾ ਜਾਏਗਾ, ਉਹਨੂੰ ਆਪਣੇ ਆਪ ਤੇ ਗੁੱਸਾ ਖਿੱਝ ਵੀ ਨਹੀਂ ਆਏਗਾ, ਉਹਨੂੰ ਇਹ ਮਹਿਸੂਸ ਵੀ ਨਹੀਂ ਹੋਵੇਗਾ ਮੈਂ ਗਲਤ। ਉਹ ਪ੍ਰੈਕਟਿਸ ਵਿੱਚ ਜਦੋਂ ਪੈ ਜਾਂਦਾ ਹੈ, ਹੌਲੀ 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 ਉਹਦਾ ਅੰਤਰ ਆਤਮਾ ਅਸੈਪਟ ਕਰਨ ਲੱਗ ਪੈਂਦਾ ਵੀ ਕੋਈ ਗੱਲ ਨਹੀਂ, it's normal, ਇਹ ਨਾਰਮਲ ਕੰਮ ਹੈ, ਆਮ ਜਿਹੀ ਗੱਲ ਹੈ। ਹੁਣ ਉਹਦੇ ਲਈ ਉਹ ਚੀਜ਼ ਆਮ ਹੋ ਗਈ। ਜਿੰਨਾ ਉਸ ਕਰਮ ਦਾ ਉਹ ਅਭਿਆਸ ਹੋਰ ਕਰੇਗਾ, ਹੋਰ ਪ੍ਰੈਕਟਿਸ ਕਰੇਗਾ, ਓਨਾ ਫਿਰ ਉਹ ਕੰਮ ਉਹਨੂੰ ਆਮ ਹੀ ਨਹੀਂ ਸਗੋਂ ਚੰਗਾ ਲੱਗਣ ਲੱਗ ਪਵੇਗਾ। ਇਹ ਬੜਾ ਰੇਅਰ ਕਾਰਜ ਹੈ, ਇਹ ਮੈਨੂੰ ਕਰਨਾ ਹੀ ਚਾਹੀਦਾ ਹੈ। ਫਿਰ ਉਹਦੇ ਹੱਕ 'ਚੋਂ ਦਲੀਲ ਵੀ ਦੇਣ ਲੱਗ ਪਏਗਾ, ਕੀ ਮਾੜਾ ਕੀ ਗਲਤ। ਕਦੇ ਉਹ ਆਪ ਗਲਤ ਮੰਨਦਾ ਸੀ, ਅੱਜ ਉਹਨੂੰ ਉਹ ਉਹਦੇ ਹੱਕ 'ਚ ਖਲੋ ਕਹਿੰਦਾ, ਦੁਨੀਆ ਨੂੰ ਦਲੀਲ ਦਿੰਦਾ, ਕੀ ਮਾੜਾ ਇਹਦੇ 'ਚ ਦੱਸੋ। ਇੰਨਾ ਲੰਮਾ ਸਫ਼ਰ ਬੰਦੇ ਨੇ ਜਿਹੜਾ ਤੈਅ ਕੀਤਾ ਨਾ, ਪ੍ਰੈਕਟਿਸ ਨਾਲ ਕੀਤਾ, ਅਭਿਆਸ ਨਾਲ ਕੀਤਾ। ਅੱਜ ਜਦੋਂ ਉਹ ਮਾੜਾ ਕੰਮ ਉਸ ਨੂੰ ਚੰਗਾ ਲੱਗਣ ਲੱਗ ਪਿਆ, ਉਹ ਖੁਦ ਉਹਦੇ ਹੱਕ 'ਚ ਦਲੀਲ ਤੇ ਵਿਚਾਰ ਕਰ ਰਿਹਾ। ਹੁਣ ਜ਼ਰਾ ਸੋਚੋ ਵੀ ਉਹਨੂੰ ਜੇ ਪਹਿਲਾਂ ਵਾਲੀ ਹਾਲਤ 'ਚ ਲਿਜਾਣਾ ਹੋਵੇ ਫਿਰ ਮੁੜ ਕੇ, ਜਿੱਥੇ ਉਹਨੂੰ ਉਹ ਮਾੜਾ ਕਰਮ ਮਾੜਾ ਪ੍ਰਤੀਤ ਹੋਵੇ ਤੇ ਉਹ ਇਸ ਕੰਮ ਤੋਂ ਘਿਰਣਾ ਕਰਨ ਲੱਗੇ, ਮਾੜੇ ਕੰਮ ਤੋਂ, ਇੰਨਾ ਪਿਛਾਂਹ ਦਾ ਸਫ਼ਰ ਉਹਨੂੰ ਕਿਸ ਤਰ੍ਹਾਂ ਕਰਵਾਉਣਾ ਪਏਗਾ, ਬੜਾ ਔਖਾ ਹੋਏਗਾ। ਗੁਰੂ ਸਾਹਿਬ ਨੇ ਇਹਨੂੰ ਕਿਹਾ ਗੁਣ ਗਲ ਜਾਣਾ। ਜਿਹੜੀ ਚੰਗਿਆਈ ਦੀ ਅਵੇਲੇਬਿਲਿਟੀ ਹੈ ਉਹ ਮੁੱਕ ਜਾਣੀ। ਜਿਹੜਾ ਮਾਦਾ ਹੈ ਤੁਹਾਡੇ ਅੰਦਰ ਉਹ ਹੌਲੀ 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 ਘਟਦਾ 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 ਖਤਮ ਹੋ ਗਿਆ, ਕਿਉਂਕਿ ਪ੍ਰੈਕਟਿਸ ਗਲਤ ਹੋ ਗਈ। ਉਹ ਜਿਹੜੀ ਚੀਜ਼ ਅੰਦਰ ਫੀਲ ਕਰ ਰਹੀ ਸੀ, ਮਹਿਸੂਸ ਕਰ ਰਹੀ ਸੀ, ਉਹਨੂੰ ਵਿਵੇਕ ਕਿਹਾ ਬਾਣੀ ਨੇ, ਵਿਵੇਕ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਜਿਵੇਂ ਦੀਵੇ 'ਚ ਤੇਲ ਨਾ ਪਵੇ ਤੇ ਹੌਲੀ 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 ਉਹ ਪਹਿਲਾ ਤੇਲ ਬਲਦਾ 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 ਸੜਦਾ, ਅਖੀਰ ਦੀਵਾ ਗੁੱਲ ਹੋ ਜਾਂਦਾ, ਬੁਝ ਜਾਂਦਾ। ਵਿਵੇਕ ਦੀ ਤਾਰ, ਵਿਵੇਕ ਦੀ ਸਪਲਾਈ ਜੇ ਪਰਮੇਸ਼ਰ ਦੀ ਸਿਫਤ ਸਲਾਹ ਨਾਲ ਨਾ ਜੁੜੀ ਰਹੇ, ਉਹਦਾ ਅਭਿਆਸ ਨਾ ਆਪਣੇ ਸਿਰਜਣਹਾਰ ਨਾਲ ਜੁੜ ਕੇ ਉਹਦਾ ਅਭਿਆਸ ਨਾ ਹੋਵੇ, ਉਹਦੀ ਪ੍ਰੈਕਟਿਸ ਨਾ ਹੋਵੇ, ਤੇ ਹੌਲੀ ਹੌਲੀ ਉਹ ਜਿੰਨੀ ਕੁ ਚੰਗਿਆਈ, ਜਿੰਨਾ ਕੁ ਮਾਦਾ ਸਾਡੇ ਅੰਦਰ ਨੇਕੀ ਦਾ, ਭਲੇ ਦਾ, ਪਰਉਪਕਾਰ ਦਾ, ਅਸੂਲ ਪ੍ਰਸਤੀ ਦਾ ਹੁੰਦਾ ਹੈ, ਹੌਲੀ ਹੌਲੀ ਉਹ ਆਲੇ ਦੁਆਲੇ ਦੇ ਪ੍ਰਭਾਵ ਨਾਲ, ਮੰਦੇ ਖਿਆਲਾਂ ਦੇ ਨਾਲ, ਮਾੜੀ ਸੰਗਤ ਦੇ ਨਾਲ, ਇਹ ਉਹ ਭੈੜੇ ਇਨਵਾਇਰਮੈਂਟ ਦੇ ਵਿੱਚ ਰਹਿ ਰਹਿ ਕੇ ਉਹ ਚੀਜ਼ ਹੌਲੀ ਹੌਲੀ ਲੁਪਤ ਹੋ ਜਾਂਦੀ ਹੈ ਔਰ ਇੱਕ ਸਮਾਂ ਐਸਾ ਆਉਂਦਾ ਵੀ ਉਹਦੀ ਹੋਂਦ ਸਾਡੇ ਅੰਦਰੋਂ ਇੱਕ ਤਰ੍ਹਾਂ ਨਾਲ ਮੁੱਕ ਹੀ ਜਾਂਦੀ ਹੈ। ਫਿਰ ਦੁਬਾਰਾ ਉਹਨੂੰ ਜਿਉਂਦਿਆਂ ਕਰਨਾ ਉਨੀ ਮਿਹਨਤ ਦਾ ਕੰਮ ਹੁੰਦਾ ਜਿੰਨਾ ਬਹੁਤ ਪੱਕੇ ਪੈਨ ਨਾਲ ਲਿਖਿਆ ਹੋਇਆ ਮਿਟਾਉਣਾ ਹੋਵੇ, ਕਿੰਨਾ ਜ਼ੋਰ ਲੱਗਦਾ। ਕਿੱਥੇ ਕੱਚੀ ਪੈਨਸਲ ਨਾਲ ਲਿਖਿਆ, ਕਿੱਥੇ ਪਰਮਾਨੈਂਟ ਮਾਰਕਰ ਨਾਲ ਵੱਜੀ ਹੋਈ ਲਕੀਰ ਹੈ, ਪਾਏ ਹੋਏ ਅੱਖਰ ਨੇ, ਯਾਨੀ ਉਹ ਗੂੜ੍ਹੇ ਹੋ ਗਏ, ਉਹਨੂੰ ਸੰਸਕਾਰ ਗੂੜ੍ਹੇ ਹੋਣਾ ਵੀ ਕਿਹਾ। ਕਬੀਰ ਜੀ ਮਹਾਰਾਜ ਨੇ ਉਸ ਦਸ਼ਾ ਨੂੰ ਮੌਤ ਦੀ ਦਸ਼ਾ ਕਿਹਾ, ਜਮ ਕਾ ਠੇਂਗਾ। ਕਬੀਰ ਜਮ ਕਾ ਠੇਂਗਾ ਬੁਰਾ ਹੈ। ਜਮ ਇੱਥੇ ਕਹੇ ਆਤਮਿਕ ਮੌਤ ਨੂੰ, ਕਾਮ ਆਦਿਕ ਭਾਵ ਵਿਸ਼ਿਆਂ ਤੇ ਵਿਕਾਰਾਂ ਨਾਲ, ਬੁਰਾਈ ਦੀ ਪ੍ਰੈਕਟਿਸ ਨਾਲ ਹੌਲੀ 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 ਸਾਡੇ ਅੰਦਰੋਂ ਜਿਹੜਾ ਚੰਗਿਆਈ ਦਾ ਮਾਦਾ ਮੁੱਕ ਗਿਆ, ਭਲਾਈ ਦੀ ਜਿਹੜੀ ਸਾਡੇ ਅੰਦਰ ਇੱਕ ਕਿਰਿਆ ਹੈ ਉਹ ਰੁਕ ਗਈ। ਕਬੀਰ ਜੀ ਕਹਿੰਦੇ ਆਤਮਿਕ ਮੌਤ ਵਾਪਰ ਗਈ। ਇਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਐਵੇਂ ਲਿਖਿਆ, ਆਖਾਂ ਜੀਵਾਂ ਵਿਸਰੈ ਮਰ ਜਾਉ।
ਮੈਂ ਹੇ ਪਰਮੇਸ਼ਰ ਤੈਨੂੰ ਆਖਦਾ, ਤੈਨੂੰ ਯਾਦ ਕਰਦਾ ਤੇ ਮੇਰਾ ਜੀਵਨ ਚੱਲਦਾ, ਆਤਮਿਕ ਜੀਵਨ ਬਰਕਰਾਰ ਰਹਿੰਦਾ, ਤੇਰੇ ਨਾਲੋਂ ਸਾਂਝ ਟੁੱਟੀ ਨਹੀਂ। ਤੇ ਮਨੋਅਵਸਥਾ ਕਿਹੋ ਜਿਹੀ ਹੋ ਜਾਂਦੀ ਹੈ, ਸੁਰਤ ਕਿਹੋ ਜਿਹੀ ਹੋ ਜਾਂਦੀ ਹੈ, ਜਿਵੇਂ ਵਗਦੇ ਹੋਏ ਨਿਰਮਲ ਸਵੱਛ ਸਾਫ਼ ਪਾਣੀ ਦੇ ਨਾਲੋਂ ਥੋੜ੍ਹਾ ਜਿਹਾ ਪਾਣੀ ਅੱਡ ਹੋ ਕੇ ਨਿੱਕੇ ਜਿਹੇ ਟੋਏ 'ਚ ਪੈ ਜਾਏ, ਉਹ ਗੰਦਗੀ ਦਾ ਸ਼ਿਕਾਰ ਵੀ ਹੁੰਦਾ ਤੇ ਹੌਲੀ ਹੌਲੀ ਧੁੱਪ ਨਾਲ ਸੁੱਕ ਵੀ ਜਾਂਦਾ, ਉਹਦੀ ਹੋਂਦ ਵੀ ਮਿਟ ਜਾਂਦੀ, ਪਰ ਉਦੋਂ ਪਹਿਲਾਂ ਉਹ ਗੰਦਗੀ ਦਾ ਸ਼ਿਕਾਰ ਹੁੰਦਾ। ਪਾਣੀ ਦੀ ਇੱਕ ਬੂੰਦ ਸਮੁੰਦਰ 'ਚ ਰਲ ਜਾਏ ਤੇ ਉਹ ਵੱਡੀ ਹੋ ਜਾਂਦੀ ਹੈ, ਤੇ ਜੇ ਸਮੁੰਦਰ ਤੋਂ ਵਿਛੜ ਜਾਏ ਤੇ ਉਹਦੀ ਹੋਂਦ ਮਿਟ ਜਾਂਦੀ ਹੈ। ਠੀਕ ਉਸੇ ਤਰ੍ਹਾਂ ਵਾਪਰਦਾ ਹੈ। ਕਬੀਰ ਜੀ ਮਹਾਰਾਜ ਨੇ ਆਪਣੀ ਬਾਣੀ 'ਚ ਕਿਹਾ, ਕਹੋ ਕਬੀਰ ਹਮ ਰਾਮ ਕੀ ਅੰਸ਼, ਅਸੀਂ ਉਹਦਾ ਹਿੱਸਾ, ਪਰ ਜਦੋਂ ਅਸੀਂ ਉਹਨੂੰ ਭੁੱਲ ਜਾਂਦੇ ਹਾਂ, ਉਹਨੂੰ ਵਿਸਾਰ ਦਿੰਦੇ ਹਾਂ, ਉਹਦੇ ਨਾਲੋਂ ਸਾਡਾ ਸੁਰਤ ਦਾ ਸੰਪਰਕ ਟੁੱਟ ਜਾਂਦਾ, ਯਾਦ ਹਾਨੀ ਦਾ ਸੰਪਰਕ ਟੁੱਟ ਜਾਂਦਾ ਹੈ, ਉਹ ਸਾਨੂੰ ਯਾਦ ਨਹੀਂ, ਤਾਂ ਉਹ ਅਭਿਆਸ 'ਚ ਨਹੀਂ ਰਹਿੰਦਾ, ਉਹਦਾ ਅਹਿਸਾਸ ਨਹੀਂ ਰਹਿੰਦਾ। ਜਦੋਂ ਯਾਦ ਹਾਨੀ ਤੋਂ, ਅਭਿਆਸ ਤੋਂ, ਅਹਿਸਾਸ ਤੋਂ ਅਸੀਂ ਪਰੇ ਚਲੇ ਗਏ, ਤਾਂ ਗਰੀਬ ਨਵਾਜ ਮਹਾਰਾਜ ਕਹਿੰਦੇ ਨੇ ਉਸੇ ਵੇਲੇ ਸਮਝੋ ਵੀ ਬਦੀਆਂ ਦਾ ਗੰਦਗੀ ਜਿਹੜੀ ਹੈ, ਮੈਲ ਜਿਹੜੀ ਉਹ ਸਾਡੇ ਅੰਦਰ ਸਮਾ ਜਾਂਦੀ, ਟਿਕ ਜਾਂਦੀ ਹੈ, ਤੇ ਹੌਲੀ ਹੌਲੀ ਸਾਡਾ ਆਤਮਿਕ ਵਜੂਦ, ਪਵਿੱਤਰਤਾ ਜਿਹੜੀ ਹੈ ਸਾਡੇ ਅੰਦਰ ਦੀ, ਉਹ ਮੁੱਕ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸੇ ਨੂੰ ਕਿਹਾ ਜਮ ਕਾ ਠੇਂਗਾ ਬੁਰਾ ਹੈ। ਇਹ ਕੋਈ ਚੰਗਾ ਜੀਵਨ ਨਹੀਂ, ਬੜਾ ਬੁਰਾ ਜੀਵਨ ਹੈ, ਬੜਾ ਮਾੜਾ ਜੀਵਨ ਹੈ, ਜਿੱਥੇ ਆਤਮਿਕ ਮੌਤ ਹਾਵੀ ਹੋਵੇ, ਅੰਦਰੋਂ ਮਨੁੱਖ ਦਾ ਆਤਮਿਕ ਜੀਵਨ ਜਿਹੜਾ ਹੈ ਉਹ ਸੜ ਸੁੱਕ ਜਾਏ, ਤਬਾਹ ਹੋ ਜਾਏ, ਮਰ ਜਾਏ, ਉਹ ਨਹੀਂ ਸਹਿਆ ਜਾਏ। ਕਬੀਰ ਜੀ ਕਹਿੰਦੇ ਇਹਦਾ ਬੋਝ, ਇਸ ਮੌਤ ਦਾ ਵਿਰਲਾਪ, ਇਸ ਮੈਲ ਦਾ ਭਾਰ ਤੇ ਉਸ ਜੀਵਨ ਦੀ ਜਿਹੜੀ ਉਲਝਣ ਹੈ ਉਹ ਸਹੀ ਨਹੀਂ ਜਾਂਦੀ। ਉਹਨਾਂ ਦੁੱਖਾਂ ਨਾਲ ਹੀ ਮਨੁੱਖ ਫਿਰ ਪੀੜਤ ਰਹਿੰਦਾ ਹੈ। ਦੁੱਖ ਤੇ ਇਹਨੂੰ ਹੁੰਦਾ, ਪਰ ਇਹਨੂੰ ਸਮਝ ਨਹੀਂ ਹੁੰਦੀ ਵੀ ਦੁੱਖ ਹੈ ਕਾਹਦਾ। ਜਿਵੇਂ ਤੁਸੀਂ ਇੱਕ ਛੋਟਾ ਬੱਚਾ ਵੇਖੋ ਨਾ, ਉਹਨੂੰ ਦਰਦ ਹੋ ਰਹੀ ਪਰ ਉਹ ਦੱਸ ਨਹੀਂ ਸਕਦਾ, ਬਿਲਕੁਲ ਛੋਟਾ ਬੱਚਾ ਹੈ। ਉਹਨੂੰ ਮਾਂ ਗੈਸ ਕਰਦੀ ਹੈ ਵੀ ਇਹਨੂੰ ਭੁੱਖ ਲੱਗੀ ਹੋਏਗੀ, ਇਹਦੇ ਕੱਪੜੇ ਗਿੱਲੇ ਹੋ ਗਏ ਹੋਣਗੇ, ਇਹਨੂੰ ਕੋਈ ਪੇਟ ਦਰਦ ਜਾਂ ਹੋਰ ਸਮੱਸਿਆ ਹੋਏਗੀ। ਉਹ ਓੜ ਪੋੜ ਕਰਕੇ ਸਮਝਣ ਦਾ ਕੋਸ਼ਿਸ਼ ਕਰਦੀ ਆਪਣੀ ਮਮਤਾ, ਆਪਣੀ ਸਿਆਣਪ, ਆਪਣੇ ਹੁਨਰ ਦੇ, ਕਿਉਂਕਿ ਉਹਦੀ ਪਰਵਰਿਸ਼ ਕਰਦੀ ਹੈ। ਪਰ ਉਸ ਨਿੱਕੇ ਜਿਹੇ ਬੱਚੇ ਨੂੰ ਥੋੜ੍ਹਾ ਪਤਾ ਵੀ ਮੈਨੂੰ ਭੁੱਖ ਹੈ, ਜਾਂ ਉਹਦੇ ਦਰਦ ਹੋ ਰਹੀ, ਉਹ ਫੀਲ ਤੇ ਕਰਦਾ ਹੈ ਪਰ ਉਹ ਦੱਸ ਨਹੀਂ ਸਕਦਾ, ਉਹ ਕੇਵਲ ਰੋ ਸਕਦਾ ਹੈ। ਨਾ ਉਹ ਖੁਦ ਆਪਣੀ ਭੁੱਖ ਨੂੰ ਦੂਰ ਕਰਨ ਵਾਸਤੇ ਉੱਦਮ ਕਰ ਸਕਦਾ ਹੈ, ਨਾ ਉਹ ਬੋਲ ਕੇ ਦੱਸ ਸਕਦਾ ਹੈ। ਉਹ ਕੇਵਲ ਰੋ ਕੇ ਹੀ ਇਜ਼ਹਾਰ ਕਰ ਸਕਦਾ ਹੈ ਵੀ ਮੈਨੂੰ ਕੋਈ ਸਮੱਸਿਆ ਹੈ। ਉਹਨੂੰ ਅਜੇ ਭੁੱਖ ਦਾ ਤੇ ਪੀੜ ਦਾ ਵੀ ਕੇਵਲ ਉਹਨੂੰ ਮਹਿਸੂਸ ਕਰਦਾ ਹੈ, ਉਹਦਾ ਸਿਆਣੇ ਮਨੁੱਖ ਵਾਂਗ ਉਹਨੂੰ ਅਨੁਭਵ ਨਹੀਂ। ਸਾਡੀ ਦਸ਼ਾ ਤਾਂ ਇਦੋਂ ਵੀ ਥੱਲੇ ਚਲੀ ਜਾਂਦੀ ਹੈ। ਸਾਨੂੰ ਤਕਲੀਫ ਤੇ ਹੁੰਦੀ ਹੈ, ਭਟਕਣਾ ਤੇ ਹੁੰਦੀ ਹੈ, ਉਲਝੇ ਤੇ ਅਸੀਂ ਹਾਂ, ਪਰ ਸਾਨੂੰ ਸਮਝ ਨਹੀਂ ਵੀ ਇਹ ਸਾਰੀ ਦੁਖਦਾਈ ਅਵਸਥਾ ਸਾਡੇ ਤੇ ਹਾਵੀ ਕਿਉਂ ਹੈ, ਅਸੀਂ ਕਿਉਂ ਇਸ ਤਰ੍ਹਾਂ ਦੇ ਹਾਂ, ਕੀ ਕਾਰਨ ਹੈ। ਗੁਰੂ ਦੀ ਲੋੜ ਸਾਨੂੰ ਇਸ ਅਵਸਥਾ ਵਿੱਚ ਹੁੰਦੀ ਹੈ। ਗੁਰੂ ਸਾਨੂੰ ਜਾਣਦਾ ਹੈ, ਗੁਰੂ ਸਾਡੇ ਅੰਤਰ ਆਤਮੇ ਦੇ ਇਹਨਾਂ ਰੋਗਾਂ ਦਾ ਮਾਹਰ ਹੈ। ਗੁਰੂ ਨੂੰ ਸਮਝ ਹੈ ਵੀ ਇਹ ਬੰਦੇ ਉਲਝੇ ਹੋਏ ਕਿਉਂ ਨੇ, ਇਹਨਾਂ ਦੇ ਅੰਦਰ ਦੁੱਖ ਕੀ ਹੈ, ਤਕਲੀਫ ਕੀ ਹੈ, ਭਟਕਣਾ ਕਾਹਦੀ ਹੈ, ਅਸ਼ਾਂਤੀ ਕਾਹਦੀ ਹੈ। ਸਾਨੂੰ ਨਹੀਂ ਸਮਝ ਪੈਂਦੀ ਕਿਉਂਕਿ ਸਾਨੂੰ ਇੰਨਾ ਗਿਆਨ ਨਹੀਂ, ਵਿਵੇਕ ਦਾ ਦੀਵਾ ਤੇ ਸਾਡਾ ਵੈਸੇ ਹੀ ਬੁਝਿਆ ਹੁੰਦਾ ਹੈ। ਗੁਰੂ ਫਿਰ ਸਾਡਾ ਇਲਾਜ ਕਰਦਾ, ਉਹ ਆਪਣੀ ਪ੍ਰੈਕਟਿਸ ਵਿੱਚ ਸਾਨੂੰ ਗੁਰਮਤਿ ਆਪਣੇ ਸ਼ਬਦ ਦੇ ਅਭਿਆਸ ਤੇ ਪ੍ਰੈਕਟਿਸ ਵਿੱਚ ਸਾਨੂੰ ਲਿਆਉਂਦਾ ਹੈ। ਉਹ ਸਾਨੂੰ ਕਹੇਗਾ ਵੀ ਤੁਸੀਂ ਮੇਰੇ ਕੋਲ ਬੈਠੋ, ਮੇਰਾ ਬਚਨ ਪੜ੍ਹੋ, ਸੇਵਾ ਕਰੋ, ਬਾਣੀ ਨੂੰ ਐਵੇਂ ਸੁਣੋ, ਐਵੇਂ ਸਮਝੋ, ਫਿਰ ਇਹਨੂੰ ਹੌਲੀ ਹੌਲੀ ਅਪਲਾਈ ਕਰੋ। ਉਹ ਸਾਰੀ ਕਿਰਿਆ ਸਾਨੂੰ ਗੁਰੂ ਦੀ ਅਗਵਾਈ ਵਿੱਚ ਹੀ ਕਰਨੀ ਪੈਂਦੀ ਹੈ ਕਿਉਂਕਿ ਸਾਨੂੰ ਖੁਦ ਨੂੰ ਕੋਈ ਗਿਆਨ ਨਹੀਂ। ਸਾਡਾ ਟਰੀਟਮੈਂਟ ਕਰਨ ਵਾਲਾ, ਸਾਡਾ ਇਲਾਜ ਕਰਨ ਵਾਲਾ ਗੁਰੂ ਹੀ ਹੁੰਦਾ ਹੈ। ਇਸ ਕਰਕੇ ਉਹਦੇ ਤੇ ਯਕੀਨ ਰੱਖੇ ਬਿਨਾਂ, ਵਿਸ਼ਵਾਸ ਰੱਖੇ ਬਿਨਾਂ ਸਾਡਾ ਬੇੜਾ ਪਾਰ ਨਹੀਂ ਹੋ ਸਕਦਾ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਇੱਥੇ ਵੀ ਕਬੀਰ ਜੀ ਮਹਾਰਾਜ ਹੀ ਕਹਿ ਰਹੇ ਨੇ, ਜਮ ਕਾ ਠੇਂਗਾ ਬੁਰਾ ਉਹ ਨਹੀਂ ਸਹਿਆ ਜਾਏ। ਬਰਦਾਸ਼ਤ ਕਰਨਾ ਔਖਾ ਹੈ। ਉਸ ਦੁਖਦਾਈ ਅਵਸਥਾ ਨੂੰ ਅਸੀਂ ਸਹਿੰਦੇ ਹਾਂ, ਰੋਂਦੇ ਹਾਂ, ਕੁਰਲਾਉਂਦੇ ਹਾਂ। ਜਿਵੇਂ ਬਾਬਾ ਫਰੀਦ ਸਾਹਿਬ ਜੀ ਨੇ ਆਪਣੇ ਇੱਕ ਸ਼ਲੋਕ ਵਿੱਚ ਕਿਹਾ, ਫਰੀਦਾ ਕੂਕੇਂਦਿਆਂ ਚਾਂਗੇਂਦਿਆਂ ਮੱਤੀ ਦਿੰਦਿਆਂ ਨਿਤ। ਕਹਿੰਦੇ ਨੇ ਮੈਂ ਕੂਕਾਂ ਮਾਰ ਰਿਹਾ। ਚਾਂਗੇਂਦਿਆਂ ਦਾ ਮਤਲਬ ਹੁੰਦਾ ਚਾਂਗਰਾਂ ਮਾਰ, ਉੱਚੀ ਉੱਚੀ ਹਾਕਾਂ ਮਾਰਨੀਆਂ। ਕੋਈ ਬੰਦਾ ਮਾਨੋ ਖਤਰੇ ਵੱਲ ਨੂੰ ਜਾ ਰਿਹਾ ਤੇ ਦੂਰ ਖੜਾ ਆਦਮੀ ਉਹ ਮਹਿਸੂਸ ਕਰ ਗਿਆ ਵੀ ਇਹ ਬੰਦਾ ਜਿੱਧਰ ਨੂੰ ਜਾ ਰਿਹਾ ਇੱਥੇ ਖਤਰਾ ਬੜਾ ਵੱਡਾ ਹੈ। ਉੱਚੀ ਉੱਚੀ ਬਾਹਾਂ ਉੱਚੀਆਂ ਕਰਕੇ, ਆਪਣੇ ਸਿਰ ਤੋਂ ਉੱਚੀਆਂ ਬਾਹਾਂ ਕਰਕੇ ਆਵਾਜ਼ਾਂ ਮਾਰਦਾ, ਕੂਕਾਂ ਮਾਰਦਾ, ਚਾਂਗਰਾਂ ਮਾਰਦਾ।
ਉਹਨੂੰ ਮੱਤ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਭਰਾਵਾ ਬਚ ਜਾਈਂ। ਪਰ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਜੋ ਸ਼ੈਤਾਨ ਵੰਝਾਇਆ ਸੇ ਕਿਤ ਫੇਰੈ ਚਿੱਤ। ਉਹ ਜਿਸ ਮਨੋਵਸਥਾ 'ਚ ਜੀ ਰਿਹਾ, ਉਹਨੂੰ ਕਈ ਵਾਰ ਸਾਡੀ ਦਿੱਤੀ ਮੱਤ ਦੀ ਉਵੇਂ ਸਮਝ ਨਹੀਂ ਆਉਂਦੀ। ਉਹਨੂੰ ਦਾਨੇ ਦੀ ਮਾਰੀ ਹੋਈ ਹਾਕ, ਦਿੱਤੀ ਹੋਈ ਆਵਾਜ਼, ਉੱਚੀ ਉੱਚੀ ਮਾਰੀਆਂ ਹੋਈਆਂ ਚਾਂਗਰਾਂ ਵੀ ਉਹਦੀ ਸਮਝ 'ਚ ਨਹੀਂ ਆਉਂਦੀ ਵੀ ਐਡਾ ਦਾਨਾ ਬੰਦਾ ਮੈਨੂੰ ਆਵਾਜ਼ਾਂ ਮਾਰ ਰਿਹਾ ਵੀ ਕੋਈ ਤੇ ਗੱਲ ਹੋਏਗੀ। ਉਹ ਕਈ ਵਾਰ ਅਣਸੁਣਿਆ ਕਰਕੇ ਤੁਰਿਆ ਜਾਂਦਾ। ਬਾਬਾ ਫਰੀਦ ਸਾਹਿਬ ਜੀ ਨੇ ਉਸ ਮਨੋਦਸ਼ਾ ਨੂੰ ਸ਼ੈਤਾਨ ਦੀ ਗ੍ਰਿਫਤ 'ਚ ਹੋਣਾ ਲਿਖਿਆ। ਸ਼ੈਤਾਨ ਕੌਣ ਹੈ? ਉਹ ਸਾਡੇ ਅੰਦਰ ਹੈ। ਬਦੀ ਦਾ ਪ੍ਰਭਾਵ, ਅਗਿਆਨ, ਅਗਿਆਨ ਹੀ ਉਹ ਸ਼ੈਤਾਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਸੇ ਨੂੰ ਫਰਮਾਇਆ ਬਾਣੀ ਦੇ ਅੰਦਰ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਬਸ ਮੈਨੂੰ ਇੱਕ ਸਾਧੂ ਮਿਲਿਆ, ਭਾਵ ਗੁਰੂ, ਉਹਨੇ ਮੈਨੂੰ ਆਪਣੇ ਪੱਲੇ ਲਾ ਲਿਆ, ਆਪਣੇ ਸੰਗ ਲਾ ਲਿਆ, ਆਪਣੀ ਸੋਹਬਤ ਬਖਸ਼ ਦਿੱਤੀ, ਆਪਣੀ ਸੰਗਤ ਦੇ ਦਿੱਤੀ, ਆਪਣਾ ਉਪਦੇਸ਼, ਆਪਣਾ ਗਿਆਨ, ਆਪਣਾ ਅਨੁਭਵ ਮੇਰੇ ਨਾਲ ਸਾਂਝਾ ਕਰ ਲਿਆ। ਉਹਨੇ ਮੈਨੂੰ ਬਚਾਇਆ, ਉਹਨੇ ਮੇਰੀ ਰੱਖਿਆ ਕੀਤੀ। ਵਰਨਾ ਮੇਰੀ ਦਸ਼ਾ ਤੇ ਬੜੀ ਅਜੀਬ ਸੀ ਵੀ ਦੁੱਖ ਹੈ, ਸਹਿਣ ਮੈਥੋਂ ਹੋ ਨਹੀਂ ਰਿਹਾ, ਸਮਝ ਮੈਨੂੰ ਹੈ ਨਹੀਂ ਵੀ ਦੁੱਖ ਹੈ ਪਰ ਹੈ ਕਾਹਦਾ। ਨਾ ਮੈਨੂੰ ਉਸ ਦੁੱਖ ਦੇ ਕਾਰਨ ਦਾ ਪਤਾ ਹੈ ਤੇ ਨਾ ਉਹਦੇ ਇਲਾਜ ਦਾ ਪਤਾ ਹੈ। ਪਰ ਇਹਦਾ ਹੱਲ ਮਹਾਰਾਜ ਨੇ ਕਿਹਾ, ਜੇ ਤੂੰ ਗੁਰੂ ਤੇ ਯਕੀਨ ਪਾਲਦਾ ਹੈ, ਭਰੋਸਾ ਰੱਖਦਾ ਹੈ। ਜੇ ਮਨੁੱਖ ਰੋਗੀ ਹੁੰਦਾ, ਬਿਮਾਰ ਹੁੰਦਾ ਤੇ ਉਹ ਵੈਦ ਡਾਕਟਰ ਦਾ ਕੋਲ ਜਾਂਦਾ ਹੈ, ਉਹ ਰੋਗ ਨੂੰ ਸਮਝਦਾ ਹੈ, ਯਤਨ ਕਰਦਾ ਵੀ ਮੈਂ ਇਸ ਮਨੁੱਖ ਦੇ ਰੋਗ ਤੇ ਕਾਰਨ ਨੂੰ ਜਾਣਾਂ ਤੇ ਫਿਰ ਇਹਦਾ ਟਰੀਟਮੈਂਟ, ਇਹਦਾ ਇਲਾਜ ਵੀ ਕਰਾਂ। ਫਿਰ ਉਹ ਅਗਲਾ ਪ੍ਰੋਸੈਸ, ਅਗਲਾ ਯਤਨ ਆਰੰਭਦਾ ਹੈ। ਹੁਣ ਉਹਦੇ ਤੇ ਭਰੋਸਾ ਰੱਖੇ ਬਿਨਾਂ ਤੇ ਗੱਲ ਨਹੀਂ ਨਾ ਬਣਨੀ। ਹੁਣ ਬੰਦਾ ਆਖੇ ਮੈਂ ਡਾਕਟਰ ਦੀ ਦਿੱਤੀ ਦਵਾਈ ਤੇ ਸ਼ੱਕ ਵੀ ਕਰੀ ਜਾਵਾਂ, ਉਹਦਾ ਦੱਸਿਆ ਹੋਇਆ ਪਰਹੇਜ਼ ਵੀ ਨਾ ਕਰਾਂ, ਡਾਕਟਰ ਨੂੰ ਨਫ਼ਰਤ ਦੀ ਨਿਗਾਹ ਦੇ ਨਾਲ ਵੇਖਾਂ, ਤਾਂ ਇਹਦੇ ਵਿੱਚ ਨੁਕਸਾਨ ਡਾਕਟਰ ਦਾ ਨਹੀਂ ਹੋਏਗਾ, ਮਰੀਜ਼ ਦਾ ਹੋਏਗਾ, ਰੋਗੀ ਦਾ ਹੋਏਗਾ। ਉਹਨੂੰ ਉਹਦੇ ਤੇ ਯਕੀਨ ਰੱਖਣਾ ਪਏਗਾ, ਉਹਦੇ ਮੁਤਾਬਕ ਉਹ ਚੱਲਦਾ ਹੈ, ਉਹਦੀ ਗੱਲ ਮੰਨ ਕੇ ਹੀ, ਉਹਦੇ ਕਹੇ ਮੁਤਾਬਕ ਹੀ ਆਪਣਾ ਇਲਾਜ ਇਹ ਮੰਨ ਕੇ ਵੀ ਮੈਂ ਰੋਗੀ ਹਾਂ, ਮੈਂ ਬਿਮਾਰ ਹਾਂ ਤੇ ਮੈਨੂੰ ਤੰਦਰੁਸਤ ਹੋਣ ਦੀ ਲੋੜ ਹੈ, ਤੇ ਉਹ ਤੰਦਰੁਸਤ, ਬਿਮਾਰੀ ਤੋਂ ਤੰਦਰੁਸਤੀ ਤੱਕ ਦਾ ਜਿਹੜਾ ਸਫ਼ਰ ਹੈ, ਉਹ ਸਫ਼ਰ ਸਾਨੂੰ ਉਹਦੇ ਅਕੋਰਡਿੰਗ ਕਰਨਾ ਪੈਂਦਾ, ਉਹਦੇ ਤਰੀਕੇ ਨਾਲ। ਜਿਵੇਂ ਉਹ ਕਹਿੰਦਾ ਉਹਦੇ 'ਚ ਪਰਹੇਜ਼ ਹੈ, ਦਵਾਈ ਹੈ।
ਇੱਥੇ ਵੀ ਇਸੇ ਤਰ੍ਹਾਂ ਦੁੱਖ ਤੇ ਹੈ, ਵਿਪਦਾ ਤੇ ਕਿਉਂ ਹੈ ਪਤਾ ਨਹੀਂ। ਅਸੀਂ ਇਹੀ ਗੱਲਾਂ ਸਮਝਦੇ ਹਾਂ, ਮਨ ਦੁਖੀ ਹੈ, ਮਨ ਸਟੇਬਲ ਨਹੀਂ, ਪਤਾ ਨਹੀਂ ਕੀ ਕਾਰਨ ਹੈ। ਹਰ ਇੱਕ ਕਦਮ ਦੇ ਉੱਤੇ ਅਸੀਂ ਥਿੜਕਦੇ ਹਾਂ, ਡੋਲਦੇ ਹਾਂ, ਭਟਕਦੇ ਹਾਂ। ਸਾਡੀਆਂ ਕੁਝ ਐਸੀਆਂ ਖਾਮੀਆਂ ਨੇ ਜਿਹੜੀਆਂ ਸਾਨੂੰ ਵੀ ਪਰੇਸ਼ਾਨ ਕਰਦੀਆਂ ਨੇ, ਪਰ ਉਹਨਾਂ ਤੋਂ ਨਿਜਾਤ ਕਿਵੇਂ ਪਾਈਏ ਸਾਡੇ ਵੱਸ ਦੀ ਖੇਡ ਨਹੀਂ। ਅਕਸਰ ਤੁਸੀਂ ਵੇਖਣਾ, ਸਾਨੂੰ ਪਤਾ ਹੁੰਦਾ ਵੀ ਮੇਰੇ ਵਿਹਾਰ 'ਚ ਆਹ ਕਮੀ ਹੈ, ਇੱਕ ਨਾਰਮਲ ਗੱਲ ਵੀ ਮੇਰੇ ਸੁਭਾਅ 'ਚ ਆਹ ਬੜੀ ਵੱਡੀ ਕਮੀ ਹੈ, ਪਰ ਸਮੱਸਿਆ ਇਹ ਹੈ ਵੀ ਮੈਂ ਮਹਿਸੂਸ ਤੇ ਕਰਦਾ ਵੀ ਸੁਭਾਅ 'ਚ ਇੱਕ ਕਮੀ ਹੈ, ਪਰ ਉਹਨੂੰ ਛੱਡ ਨਹੀਂ ਪਾ ਰਿਹਾ। ਕਿੰਨੀ ਬੇਵਸੀ ਹੈ ਬੰਦੇ ਦੀ ਵੀ ਖੁਦ ਉਹ ਜਾਣਦਾ ਕਿ ਆਹ ਮੇਰੇ 'ਚ ਬੜੀ ਵੱਡੀ ਖਰਾਬੀ, ਭੈੜ ਹੈ, ਐਬ ਹੈ ਇੱਕ। ਆਪਾਂ ਕਈ ਵਾਰ ਦੂਜੇ ਨੂੰ ਕਹਿ ਵੀ ਦਿੰਦੇ ਵੀ ਮੇਰੇ 'ਚ ਇਹ ਸਮੱਸਿਆ ਹੈ, ਤੇ ਜਦੋਂ ਦੂਜਾ ਸਾਨੂੰ ਕਹੇ ਵੀ ਫਿਰ ਛੱਡ ਦੇ, ਜੇ ਤੈਨੂੰ ਲੱਗਦਾ ਵੀ ਸਮੱਸਿਆ ਤੇ ਭਾਰ ਲਾਹ ਕਿਉਂ ਨਹੀਂ ਦਿੰਦਾ, ਤੇ ਅਸੀਂ ਹੱਸ ਕੇ ਟਾਲਦੇ ਨੇ। ਉਹ ਸਾਡੀ ਬੇਵਸੀ ਹੁੰਦੀ ਹੈ, ਅਸੀਂ ਮਜਬੂਰ ਹੁੰਦੇ ਵੀ ਪਤਾ ਤੇ ਹੈ ਫਿਰ ਛੱਡੀਏ ਕਿਵੇਂ, ਕਿਵੇਂ ਇਹਦੇ ਤੋਂ ਮੁਕਤ ਹੋਈਏ, ਸਾਨੂੰ ਕੋਈ ਰਾਹ ਨਹੀਂ ਲੱਭਦਾ। ਵੀ ਉਲਝੇ ਤੇ ਹੋਏ ਆ, ਮਹਿਸੂਸ ਵੀ ਕਈ ਵਾਰ ਕਰ ਲੈਂਦੇ ਵੀ ਹਾਂ ਆਹ ਆਦਤ, ਆਹ ਐਬ, ਆਹ ਔਗਣ ਸਾਡੇ ਤੇ ਇੰਨਾ ਹਾਵੀ ਹੈ ਵੀ ਸਾਨੂੰ ਇਹਨੇ ਦੁਖੀ ਕੀਤਾ ਪਿਆ। ਪਰ ਉਹਦੇ ਤੋਂ, ਉਸ ਕੈਦ ਵਿੱਚੋਂ ਮੁਕਤ ਹੋਣ ਦਾ, ਉਸ ਬੰਧਨ ਤੋਂ ਆਜ਼ਾਦ ਹੋਣ ਦਾ ਸਾਡੇ ਕੋਲ ਹੱਲ ਕੋਈ ਨਹੀਂ, ਸਮਝ ਕੋਈ ਨਹੀਂ। ਤੇ ਜੇ ਸਾਨੂੰ ਕੋਈ ਥੋੜ੍ਹਾ ਜਿਹਾ ਇਲਮ ਹੋ ਵੀ ਜਾਏ, ਮਾੜਾ ਜਿਹਾ ਪਤਾ ਕਿਤੇ ਲੱਗ ਵੀ ਜਾਏ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਪੈਂਦਾ, ਅਸੀਂ ਵੈਸੇ ਹੀ ਉਹ ਅਭਿਆਸ, ਉਸ ਪ੍ਰੈਕਟਿਸ ਤੋਂ ਹੀ ਡਰ ਜਾਂਦੇ ਵੀ ਐਡੀ ਵੱਡੀ ਪ੍ਰੈਕਟਿਸ ਕਰਨੀ ਪਏਗੀ, ਪਰੇਸ਼ਾਨ ਹੁੰਦੇ ਰਹਿੰਦੇ ਹਾਂ, ਦੁਖੀ ਹੁੰਦੇ ਰਹਿੰਦੇ ਹਾਂ। ਤੇ ਗੁਰੂ ਦੇ ਦਰ ਤੇ, ਜਿਹਨੂੰ ਕਬੀਰ ਜੀ ਮਹਾਰਾਜ ਕਹਿੰਦੇ ਏਕ ਜੋ ਸਾਧੂ ਮੋਹਿ ਮਿਲਿਓ, ਗੁਰੂ ਸਾਧੂ ਨੇ ਕਿਰਪਾ ਕਰਕੇ ਮੈਨੂੰ ਸਭ ਤੋਂ ਪਹਿਲਾਂ ਤਾਂ ਇਹ ਸਮਝਾਇਆ ਵੀ ਤੂੰ ਪੀੜਤ ਹੈ, ਤੂੰ ਦੁਖੀ ਹੈ, ਤੂੰ ਉਲਝਿਆ ਹੈ, ਤੂੰ ਪਰੇਸ਼ਾਨ ਹੈ। ਜਦੋਂ ਮੈਂ ਇਸ ਗੱਲ ਨੂੰ ਐਗਰੀ ਕਰ ਗਿਆ ਵੀ ਹਾਂ ਤੁਹਾਡੀ ਗੱਲ ਸਹੀ ਹੈ, ਫਿਰ ਮੈਂ ਪੁੱਛਿਆ ਜੀ ਮਹਾਰਾਜ ਇਹਦਾ ਹੱਲ? ਹਜ਼ੂਰ ਨੇ ਕਿਹਾ ਇਹਦਾ ਹੱਲ ਆਤਮ ਗਿਆਨ ਚੋਂ ਨਿਕਲਦਾ ਹੈ। ਇਹਦਾ ਹੱਲ ਜਿਹੜਾ ਹੈ ਉਹ ਸ਼ਬਦ ਦੀ ਕਮਾਈ ਚੋਂ ਨਿਕਲਣਾ ਹੈ, ਹੋਰ ਕੋਈ ਇਹਦਾ ਹੱਲ ਨਹੀਂ। ਡੁੱਬਾ ਤੂੰ ਅਗਿਆਨ ਚ ਹੈ, ਅਗਿਆਨ ਤੋਂ ਮੁਕਤ ਹੋਣ ਦਾ ਗਿਆਨ ਹੀ ਸਾਧਨ ਹੈ। ਉਹ ਗਿਆਨ ਜਿਹੜਾ ਗੁਰੂ ਤੋਂ ਬਿਨਾਂ ਨਹੀਂ ਮਿਲਦਾ, ਗੁਰ ਬਿਨ ਗਿਆਨ ਨਾ ਹੋਏ, ਉਹਦੇ 'ਚ ਹੀ ਉਹਦਾ ਹੱਲ ਹੈ। ਮਨ ਡਰਦਾ ਹੈ, ਮਹਾਰਾਜ ਇੰਨਾ ਲੰਮਾ ਪ੍ਰੋਸੈਸ, ਇੰਨਾ ਲੰਮਾ ਟਰੀਟਮੈਂਟ, ਇੰਨਾ ਔਖਾ, ਇੰਨਾ ਪਰਹੇਜ਼, ਇੰਨੀ ਦਵਾਈ, ਔਖਾ ਕੰਮ। ਮਹਾਰਾਜ ਕਹਿੰਦੇ ਨਹੀਂ, ਕਠਿਨਾਈ ਤੇ ਹੈ, ਪਰ ਰੋਗ ਵੇਖ ਕਿੱਡਾ ਮਾਰੂ ਹੈ।
ਪਰ ਜਿਉਂ-ਜਿਉਂ ਫਿਰ ਅਸੀਂ ਉਸ ਪਾਸੇ ਦਾ ਅਭਿਆਸ ਕਰੀਏ, ਸਾਡੇ ਅੰਦਰ ਦੀਆਂ ਮਰੀਆਂ ਹੋਈਆਂ ਚੰਗਿਆਈਆਂ ਜੀਵਤ ਹੋ ਜਾਂਦੀਆਂ ਨੇ। ਸਾਡੇ ਅੰਦਰ ਦਾ ਵਿਵੇਕ ਜਾਗ ਉੱਠਦਾ ਹੈ। ਮਾਨੋ ਬੁਝਦੇ ਦੀਵੇ 'ਚ ਫਿਰ ਦੁਬਾਰਾ ਤੇਲ ਪਾ ਕੇ ਕਿਸੇ ਨੇ ਉਹਨੂੰ ਬਲਦਾ ਕਰ ਦਿੱਤਾ। ਇਵੇਂ ਸਾਡੇ ਅੰਦਰ ਚੰਗਿਆਈ ਦਾ ਅੰਕੁਰ ਫੁੱਟ ਆਉਂਦਾ, ਭਲਾਈ ਜਾਗ ਪੈਂਦੀ, ਅੰਦਰ ਦਾ ਇਨਸਾਨ ਜਾਗ ਪੈਂਦਾ। ਉਹਨੂੰ ਹੀ ਮਹਾਰਾਜ ਨੇ ਕਿਹਾ ਦੈਵੀ ਗੁਣਾਂ ਨਾਲ ਭਰਪੂਰ ਕਰ ਦੇਣਾ ਕਿਸੇ ਮਨੁੱਖ ਨੂੰ। ਉਸੇ ਨੂੰ ਹੀ ਕਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਵੀ ਸਤਿਗੁਰੂ ਸਿੱਖ ਦੀ ਪ੍ਰਤਪਾਲਣਾ ਕਰਦਾ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਇਆਲ। ਬੜੇ ਅਹਿਮ ਬਚਨ ਨੇ। ਉੱਥੇ ਇਹ ਵੀ ਲਿਖਿਆ ਹੈ, ਸਤਿਗੁਰ ਆਪਣੇ ਸਿੱਖ ਦੀ ਦੁਰਮਤ ਦੀ ਮਲ ਕੱਟ ਦਿੰਦਾ, ਉਹਨੂੰ ਆਤਮਿਕ ਜੀਵਨ ਦੇ ਦਿੰਦਾ ਹੈ। ਪਰ ਸਭ ਤੋਂ ਅਹਿਮ ਗੱਲ ਜਿਹੜੀ ਸ਼ਲੋਕ ਵਿੱਚ ਮਹਾਰਾਜ ਨੇ ਕਹੀ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਇਸ ਨੂੰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਅੰਚਲ ਦਾ ਮਤਲਬ ਹੁੰਦਾ ਹੈ ਆਪਣੇ ਆਂਚਲ ਦੇ ਨਾਲ, ਪੱਲੇ ਦੇ ਨਾਲ, ਆਪਣੇ ਸੰਗ ਨਾਲ, ਆਪਣੀ ਸੋਹਬਤ ਨਾਲ ਜੋੜ ਲੈਣਾ, ਆਪਣੇ ਅਨੁਭਵ ਨਾਲ ਇੱਕ ਸੁਰ ਕਰ ਲੈਣਾ, ਆਪਣੇ ਜਿਹਾ ਕਰ ਲੈਣਾ। ਸਾਹਿਬ ਸਤਿਗੁਰੂ ਇਸੇ ਕਰਕੇ ਗੁਰੂ ਤੋਂ ਸਦਾ ਸਦਕੇ ਬਲਿਹਾਰ ਤੇ ਕੁਰਬਾਨ ਜਾਣ ਦੀ ਗੱਲ ਬਾਰ-ਬਾਰ Gurbani ਵਿੱਚ ਕਰਦੇ ਨੇ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਾਰੀ ਸੰਗਤ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।